Gurdas vlog channel ਤੇ ਤੁਹਾਡਾ ਸਵਾਗਤ ਹੈ ਜੀ। ਉਮੀਦ ਕਰਦੀ ਹਾਂ ਕਿ ਤੁਸੀਂ ਸਭ ਠੀਕ ਹੋਵੋਗੇ, ਵਧੀਆ ਹੋਵੋਗੇ। ਤੇ ਅੱਜ ਦੀ ਵੀਡੀਓ ਵਿੱਚ ਆਪਾਂ ਲੈ ਕੇ ਆਏ ਹਾਂ ਜੀ ਸਰਦੀ ਸਪੈਸ਼ਲ ਗੋਭੀ ਗਾਜਰ ਸ਼ਲਗਮ ਦਾ ਅਚਾਰ, ਜਿਹੜਾ ਆਪਾਂ ਬਣਾਵਾਂਗੇ ਖੱਟਾ ਮਿੱਠਾ, ਬਹੁਤ ਹੀ ਜ਼ਿਆਦਾ ਵਧੀਆ ਤੇ ਸੌਖੇ ਜਿਹੇ ਤਰੀਕੇ ਨਾਲ ਆਪਾਂ ਬਣਾ ਕੇ ਅਚਾਰ ਨੂੰ ਤਿਆਰ ਕਰਾਂਗੇ। ਤੇ ਅਚਾਰ ਨੂੰ ਬਣਾਉਣ ਵਾਸਤੇ ਆਪਾਂ ਇੱਥੇ ਲੈ ਲਏ ਨੇ ਜੀ 3 ਲਏ ਨੇ ਸ਼ਲਗਮ, ਵਜ਼ਨ ਵਿੱਚ ਅੱਧਾ ਕਿਲੋ ਨੇ, ਤੇ 4-5 ਲਈਆਂ ਗਾਜਰਾਂ, ਇਹ ਵੀ ਅੱਧਾ ਕਿਲੋ ਨੇ, ਤੇ ਅੱਧਾ ਕਿਲੋ ਆਪਾਂ ਲਈ ਆ ਫੁੱਲ ਗੋਭੀ। ਇਹਨਾਂ ਤਿੰਨਾਂ ਚੀਜ਼ਾਂ ਨੂੰ ਆਪਾਂ ਚੰਗੀ ਤਰ੍ਹਾਂ ਛਿੱਲ ਕੇ ਸਾਫ਼ ਪਾਣੀ ਨਾਲ ਧੋ ਲਿਆ ਤੇ ਹੁਣ ਆਪਾਂ ਇਹਨਾਂ ਦੀ ਕਰ ਲੈਂਦੇ ਹਾਂ ਜੀ ਕਟਿੰਗ। ਗੋਭੀ ਦੀ ਆਪਾਂ ਥੋੜੀ ਜਿਹੀ ਕਟਿੰਗ ਕਰ ਹੀ ਲਈ ਆ। ਤੇ ਸਭ ਤੋਂ ਪਹਿਲਾਂ ਆਪਾਂ ਸ਼ਲਗਮ ਕੱਟ ਲਾਂਗੇ। ਤੇ ਸ਼ਲਗਮਾਂ ਨੂੰ ਆਪਾਂ ਬਹੁਤੇ ਬਰੀਕ ਪੀਸਾਂ ਵਿੱਚ ਨਹੀਂ ਕੱਟਣਾ ਤੇ ਬਹੁਤੇ ਮੋਟੇ ਪੀਸਾਂ ਵਿੱਚ ਨਹੀਂ ਕੱਟਣਾ। ਇਹਨਾਂ ਤਿੰਨਾਂ ਸਬਜ਼ੀਆਂ ਨੂੰ ਆਪਾਂ ਛਿੱਲ ਕੇ ਧੋ ਲਿਆ ਤੇ ਹੁਣ ਆਪਾਂ ਇਹਨਾਂ ਦੀ ਕਰ ਲੈਂਦੇ ਹਾਂ ਜੀ ਕਟਿੰਗ। ਕਟਿੰਗ ਆਪਾਂ ਇਸ ਤਰ੍ਹਾਂ ਕਰਾਂਗੇ ਜੀ, ਇਹਨਾਂ ਦੇ ਸੈਂਟਰ 'ਚ ਦੋ ਦੋ ਪੀਸ ਕਰ ਲਾਂਗੇ ਇਸ ਤਰ੍ਹਾਂ। ਚਾਹੇ ਤੁਸੀਂ ਇਸ ਤਰ੍ਹਾਂ ਵੀ ਕਰ ਸਕਦੇ ਹੋ ਤੇ ਇਸ ਤਰ੍ਹਾਂ ਵੀ ਇਹਨਾਂ ਦੀ ਕਟਿੰਗ ਤੁਸੀਂ ਕਰ ਸਕਦੇ ਹੋ। ਇਹਨਾਂ ਦੇ ਆਪਾਂ ਕਰ ਲਾਂਗੇ ਜੀ ਇੱਦਾਂ ਸੈਂਟਰ 'ਚ ਪੀਸ ਇਸ ਤਰ੍ਹਾਂ। ਹੁਣ ਕੱਟ ਲੈਂਦੇ ਹਾਂ ਜੀ ਗਾਜਰਾਂ ਨੂੰ ਤੇ ਇਹਨਾਂ ਦੇ ਕਰ ਲਾਂਗੇ ਥੋੜੇ ਜਿਹੇ ਲੰਬੇ ਪੀਸ ਇਸ ਤਰ੍ਹਾਂ। ਤੇ ਗੋਭੀ ਦੀ ਵੀ ਕਰ ਲੈਂਦੇ ਹਾਂ ਜੀ ਕਟਿੰਗ। ਤਿੰਨਾਂ ਸਬਜ਼ੀਆਂ ਦੀ ਆਪਾਂ ਕਟਿੰਗ ਕਰ ਲਈ ਆ ਤੇ ਹੁਣ ਇਹਨਾਂ ਨੂੰ ਕੱਟੀਆਂ ਹੋਈਆਂ ਸਬਜ਼ੀਆਂ ਨੂੰ ਆਪਾਂ ਸਾਫ਼ ਕੱਪੜੇ ਦੇ ਉੱਤੇ ਇਸ ਤਰ੍ਹਾਂ ਅੱਧੇ ਪੌਣੇ ਘੰਟੇ ਦੀ ਆਪਾਂ ਇਸ ਤਰ੍ਹਾਂ ਹਵਾ ਲਵਾ ਦਾਂਗੇ। ਤੁਸੀਂ ਚਾਹੋ ਤਾਂ ਧੁੱਪੇ ਵੀ ਸੁਕਾ ਸਕਦੇ ਹੋ, ਜੇਕਰ ਧੁੱਪ ਨਹੀਂ ਹੈ, ਸਰਦੀਆਂ ਦਾ ਮੌਸਮ ਹੈ ਜਿੱਦਾਂ ਕਿ ਧੁੱਪ ਹੁਣ ਘੱਟ ਚੜ੍ਹਦੀ ਆ, ਤੇ ਉਹਨੂੰ ਪੱਖੇ ਥੱਲੇ ਤੁਸੀਂ ਇਹਨਾਂ ਸਬਜ਼ੀਆਂ ਨੂੰ ਸੁਕਾ ਲਓਗੇ। ਅੱਧੇ ਘੰਟੇ ਦੀ ਆਪਾਂ ਹਵਾ ਲਵਾ ਲੈਂਦੇ ਹਾਂ ਤੇ ਉਸ ਤੋਂ ਬਾਅਦ ਆਪਾਂ ਇਹਨਾਂ ਦੀ ਤੜਕਾ ਲਾਵਾਂਗੇ ਜੀ ਸਬਜ਼ੀਆਂ ਨੂੰ, ਅਚਾਰ ਕਰਾਂਗੇ ਤਿਆਰ। ਅੱਧੇ ਘੰਟੇ ਦੀ ਆਪਾਂ ਹਵਾ ਲਵਾ ਲਈ ਆ ਸਬਜ਼ੀਆਂ ਨੂੰ ਤੇ ਹੁਣ ਆਪਾਂ ਇਹਨਾਂ ਨੂੰ ਇਕੱਠੀਆਂ ਕਰਕੇ ਤੇ ਪਲੇਟ 'ਚ ਕੱਢ ਲੈਂਦੇ ਹਾਂ ਤੇ ਸਬਜ਼ੀਆਂ ਨੂੰ ਤੜਕਾ ਲਾਉਂਦੇ ਹਾਂ। ਅਚਾਰ 'ਚ ਪਾਉਣ ਵਾਸਤੇ ਲਏ ਨੇ ਜੀ ਥੋੜ੍ਹੇ ਜਿਹੇ ਖੜੇ ਮਸਾਲੇ, ਜਿਨ੍ਹਾਂ ਦੇ ਵਿੱਚ ਹੈਗੀਆਂ 3 ਮੋਟੀਆਂ ਇਲਾਚੀਆਂ ਤੇ ਇੱਕ ਦਾਲਚੀਨੀ ਦਾ ਟੁਕੜਾ ਛੋਟਾ ਜਿਹਾ, 10 ਤੋਂ 15 ਕਾਲੀਆਂ ਮਿਰਚਾਂ ਤੇ 3 ਤੋਂ 4 ਲਏ ਨੇ ਲੌਂਗ। ਇਹਨਾਂ ਨੂੰ ਆਪਾਂ ਤਵੇ ਦੇ ਉੱਤੇ ਭੁੰਨ ਲਿਆ ਤੇ ਹੁਣ ਇਹਨਾਂ ਨੂੰ ਪਾ ਦਿੰਦੇ ਹਾਂ ਜੀ ਕੁੰਡੇ ਵਿੱਚ। ਤੇ ਨਾਲ ਹੀ ਇੱਥੇ ਲਏ ਨੇ 2 ਚਮਚ ਲਏ ਨੇ ਜੀਰਾ ਤੇ 2 ਚਮਚ ਲਈ ਆ ਅਜਵਾਇਣ। ਇਹਨਾਂ ਨੂੰ ਆਪਾਂ ਦਰਦਰਾ ਕੁੱਟ ਲਾਂਗੇ। ਤੇ ਨਾਲ ਹੀ ਇੱਥੇ 2 ਚਮਚ ਲਏ ਨੇ ਵੱਡੇ ਰਾਈ ਦੀ। ਰਾਈ ਨੂੰ ਆਪਾਂ ਬਾਅਦ ਵਿੱਚ ਪਾਵਾਂਗੇ ਕਿਉਂਕਿ ਆਪਾਂ ਇਹਨੂੰ ਸਬੂਤਾ ਪਾਉਣਾ, ਕੁੱਟਣਾ ਨਹੀਂ ਹੈਗਾ। ਤੇ ਹੁਣ ਜਿਹੜੇ ਡਰਾਈ ਸੁੱਕੇ ਮਸਾਲੇ ਲਏ ਨੇ ਇਹਨਾਂ ਨੂੰ ਆਪਾਂ ਕੁੱਟ ਲੈਂਦੇ ਹਾਂ। ਖੜੇ ਮਸਾਲੇ ਜਿਹੜੇ ਆਪਾਂ ਲਏ ਸੀ ਇਹਨਾਂ ਨੂੰ ਆਪਾਂ ਕੁੱਟ ਲਿਆ ਤੇ ਇਹਨਾਂ ਨੂੰ ਕੱਢ ਲੈਂਦੇ ਹਾਂ ਇੱਕ ਪਲੇਟ ਦੇ ਵਿੱਚ।
ਤੇ ਨਾਲ ਹੀ ਆਪਾਂ ਪਾਵਾਂਗੇ ਜੀ ਅਦਰਕ ਤੇ ਲਸਣ। ਅਦਰਕ ਤੇ ਲਸਣ ਤੋਂ ਬਿਨਾ ਜਿਹੜਾ ਅਚਾਰ ਦਾ ਸਵਾਦ ਆ ਉਹ ਅਧੂਰਾ। ਤੇ ਜੇਕਰ ਤੁਸੀਂ ਇਹ ਲਸਣ ਨਹੀਂ ਪਸੰਦ ਕਰਦੇ ਤੇ ਤੁਸੀਂ ਸਕਿੱਪ ਵੀ ਕਰ ਸਕਦੇ ਹੋ। ਇੱਕ ਗੰਢੀ ਆਪਾਂ ਵੱਡੀ ਲੈ ਲਈ ਆ ਲਸਣ ਦੀ ਤੇ ਦੋ ਗੰਢੀਆਂ ਆਪਾਂ ਲਈਆਂ ਅਦਰਕ ਦੀਆਂ। ਇਹਨਾਂ ਨੂੰ ਆਪਾਂ ਚੰਗੀ ਤਰ੍ਹਾਂ ਛਿੱਲ ਲਿਆ ਤੇ ਹੁਣ ਇਹਨਾਂ ਦੋਨਾਂ ਚੀਜ਼ਾਂ ਨੂੰ ਵੀ ਆਪਾਂ ਕੁੰਡੇ ਵਿੱਚ ਥੋੜ੍ਹਾ ਜਿਹਾ ਕੁੱਟ ਲਾਂਗੇ। ਜ਼ਿਆਦਾ ਬਰੀਕ ਨਹੀਂ ਕਰਨਾ, ਬਸ ਥੋੜ੍ਹਾ ਜਿਹਾ ਦਰਦਰਾ ਜਿਹਾ ਰੱਖਾਂਗੇ। ਅਦਰਕ ਤੇ ਲਸਣ ਨੂੰ ਵੀ ਆਪਾਂ ਕੁੱਟ ਲਿਆ। ਅਚਾਰ ਨੂੰ ਥੋੜ੍ਹਾ ਖੱਟਾ ਮਿੱਠਾ ਟੇਸਟ ਦੇਣ ਵਾਸਤੇ ਆਪਾਂ ਇੱਥੇ ਲਿਆ ਜੀ ਗੁੜ। ਗੁੜ ਹੋਣਾ 100 ਗ੍ਰਾਮ ਤੇ ਅੱਧਾ ਕੱਪ ਲਿਆ ਆਪਾਂ ਸਿਰਕੇ ਦਾ। ਗੁੜ ਨੂੰ ਤੇ ਗੁੜ ਦੇ ਵਿੱਚ ਪਾ ਦਾਂਗੇ ਆਪਾਂ ਸਿਰਕੇ ਨੂੰ ਤੇ ਇਹਨੂੰ ਥੋੜ੍ਹਾ ਜਿਹਾ ਮਿਕਸ ਕਰ ਦਿੰਦੇ ਹਾਂ। ਤੇ ਜਦੋਂ ਤੱਕ ਆਪਣਾ ਮਸਾਲੇ ਭੁੱਜਦੇ ਨੇ ਤੇ ਉਨੀ ਦੇਰ ਨੂੰ ਗੁੜ ਜਿਹੜਾ ਗੁੜ ਦੇ ਵਿੱਚ ਸਿਰਕੇ ਦੇ ਵਿੱਚ ਪੂਰੀ ਤਰ੍ਹਾਂ ਮੈਲਟ ਹੋ ਜਾਊ। ਸਰ੍ਹੋਂ ਦਾ ਤੇਲ ਪਾ ਲੈਂਦੇ ਹਾਂ ਆਪਾਂ, ਇਹਨੂੰ ਕਰ ਲਾਂਗੇ ਚੰਗੀ ਤਰ੍ਹਾਂ ਗਰਮ। ਤੇਲ ਹੋ ਗਿਆ ਗਰਮ ਤੇ ਹੁਣ ਆਪਾਂ ਰਾਈ ਲਈ ਆ ਜਿਹੜੀ 2 ਚਮਚੇ ਫੁੱਲ, ਇਹ ਆਪਾਂ ਤੇਲ ਦੇ ਵਿੱਚ ਤੜਕਾ ਲੈਂਦੇ ਹਾਂ। ਰਾਈ ਤੜਕਣ ਤੋਂ ਬਾਅਦ ਨਾਲ ਹੀ ਆਪਾਂ ਅਦਰਕ ਤੇ ਲਸਣ ਜਿਹੜਾ ਕੁੱਟਿਆ ਇਹ ਪਾ ਦਾਂਗੇ ਤੇ ਇਹਨੂੰ ਭੁੰਨ ਲੈਂਦੇ ਹਾਂ। ਅਦਰਕ ਤੇ ਲਸਣ ਨੂੰ ਆਪਾਂ ਚੰਗੀ ਤਰ੍ਹਾਂ ਇਹਦਾ ਥੋੜ੍ਹਾ ਜਿਹਾ ਕਲਰ ਚੇਂਜ ਹੋਣ ਤੱਕ ਭੁੰਨ ਲਾਂਗੇ ਚੰਗੀ ਤਰ੍ਹਾਂ। ਅਦਰਕ ਤੇ ਲਸਣ ਤੁਸੀਂ ਦੇਖ ਸਕਦੇ ਹੋ ਭੁੱਜ ਗਿਆ ਚੰਗੀ ਤਰੀਕੇ ਨਾਲ, ਖੁਸ਼ਬੂ ਆਣੀ ਸਟਾਰਟ ਹੋ ਗਈ ਹੈ। ਤੇ ਹੁਣ ਆਪਾਂ ਇਹਦੇ ਵਿੱਚ ਪਾ ਦਾਂਗੇ ਜੀ 1 ਚਮਚ ਪਾ ਦਾਂਗੇ ਜੀ ਆਪਾਂ ਹਲਦੀ ਦਾ ਤੇ ਨਾਲ ਇਹਦੇ ਵਿੱਚ ਪਾਵਾਂਗੇ ਲਾਲ ਮਿਰਚਾਂ ਦਾ ਜਿਹੜਾ ਕਲਰ ਆ ਬਹੁਤ ਵਧੀਆ ਹੁੰਦਾ, ਤੇ 1 ਚਮਚ ਤੇ ਇੱਕ ਪਾ ਦਾਂਗੇ ਜੀ ਅੱਧਾ ਚਮਚ, 1.5 ਚਮਚ ਆਪਾਂ ਮਿਰਚ ਦਾ ਪਾ ਦਾਂਗੇ ਤੇ ਸਵਾਦ ਦੇ ਹਿਸਾਬ ਨਾਲ ਪਾ ਦਾਂਗੇ ਆਪਾਂ ਨਮਕ। 2.5 ਚਮਚੇ ਆਪਾਂ ਪਾ ਦਾਂਗੇ ਨਮਕ ਦੇ। ਤੇ ਹੁਣ ਇਹਨਾਂ ਨੂੰ ਕਰ ਦਿੰਦੇ ਆ ਮਿਕਸ। ਨਮਕ, ਮਿਰਚ, ਹਲਦੀ ਜੋ ਵੀ ਆਪਾਂ ਪਾਇਆ ਚੰਗੀ ਤਰੀਕੇ ਨਾਲ ਭੁੱਜ ਗਿਆ। ਤੇ ਹੁਣ ਆਪਾਂ ਜਿਹੜੇ ਪੀਸੇ ਮਸਾਲੇ ਲਏ ਸੀ ਉਹ ਪਾ ਦਾਂਗੇ। ਮਸਾਲੇ ਸਾਰੇ ਭੁੱਜ ਗਏ ਨੇ ਤੇ ਹੁਣ ਆਪਾਂ ਸਿਰਕਾ ਤੇ ਗੁੜ ਜਿਹੜਾ ਲਿਆ ਸੀ ਉਹ ਵੀ ਪਾ ਦਿੰਦੇ ਆ ਤੇ ਚੰਗੀ ਤਰ੍ਹਾਂ ਭੁੰਨ ਲਾਂਗੇ।
ਗੁੜ ਪੂਰੇ ਤਰੀਕੇ ਨਾਲ ਮੈਲਟ ਹੋ ਗਿਆ ਤੇ ਹੁਣ ਆਪਾਂ ਇੱਥੇ ਥੋੜਾ ਜਿਹਾ ਜਿਹੜਾ ਸਿਰਕਾ ਪਾਇਆ ਵਾ, ਇਹਨੂੰ ਥੋੜਾ ਜਿਹਾ ਸੁਕਾ ਲਾਂਗੇ। ਸਿਰਕਾ ਆਪਾਂ ਪਾਇਆ ਸੀ ਜਿਹੜਾ, ਦੇਖੋ ਤੁਸੀਂ ਦੇਖ ਸਕਦੇ ਹੋ ਮਸਾਲਾ ਆਪਣਾ ਥੋੜਾ ਡਰਾਈ ਹੋ ਗਿਆ, ਸਿਰਕੇ ਨੂੰ ਆਪਾਂ ਸੁਕਾ ਲਿਆ। ਤੇ ਹੁਣ ਆਪਾਂ ਇਹਦੇ ਵਿੱਚ ਥੋੜੀਆਂ ਥੋੜੀਆਂ ਕਰਕੇ ਸਬਜ਼ੀਆਂ ਪਾ ਦਾਂਗੇ, ਮਿਕਸ ਕਰੀ ਜਾਵਾਂਗੇ ਨਾਲ ਦੀ ਨਾਲ। ਸਾਰੀਆਂ ਸਬਜ਼ੀਆਂ ਆਪਾਂ ਮਿਕਸ ਕਰ ਦਿੰਨੇ ਆ ਮਸਾਲੇ ਦੇ ਵਿੱਚ ਜਿਹੜੀਆਂ ਵੀ ਕੱਟੀਆਂ ਸੀ। ਤੇ ਹੁਣ ਇਹਨਾਂ ਨੂੰ ਆਪਾਂ ਘੱਟ ਤੋਂ ਘੱਟ 5 ਮਿੰਟ ਵਾਸਤੇ ਆਪਾਂ ਇਸੇ ਤਰ੍ਹਾਂ ਹੀ ਮਸਾਲੇ ਦੇ ਵਿੱਚ ਭੁੰਨਾਂਗੇ ਸਬਜ਼ੀਆਂ ਨੂੰ। ਚਲੋ ਜੀ, ਅਚਾਰ ਆਪਣਾ ਬਣ ਕੇ ਬਿਲਕੁਲ ਤਿਆਰ ਹੋ ਗਿਆ। ਪੂਰੇ ਆਪਾਂ 6 ਤੋਂ 7 ਮਿੰਟ ਅਚਾਰ ਨੂੰ ਆਪਾਂ ਚੁੱਲ੍ਹੇ ਦੇ ਉੱਤੇ ਰੱਖ ਕੇ ਚੰਗੀ ਤਰ੍ਹਾਂ ਭੁੰਨ ਲਿਆ ਤੇ ਤੁਸੀਂ ਦੇਖ ਸਕਦੇ ਹੋ ਅਚਾਰ ਦਾ ਜਿਹੜਾ ਪਾਣੀ ਆਪਾਂ ਬਿਲਕੁਲ ਸੁਕਾ ਲਿਆ, ਇਹ ਇਕੱਲਾ ਤੇਲ ਤੇਲ ਆ ਤੁਹਾਨੂੰ ਨਜ਼ਰ ਆ ਰਿਹਾ ਹੋਣਾ। ਤੇ ਹੁਣ ਆਪਾਂ ਅਚਾਰ ਨੂੰ ਇੱਕ ਕੌਲੀ ਦੇ ਵਿੱਚ ਪਾ ਕੇ ਤੁਹਾਨੂੰ ਸਰਵ ਕਰਕੇ ਦੱਸਾਂਗੇ ਜੀ। ਗੋਭੀ ਗਾਜਰ ਸ਼ਲਗਮ ਦਾ ਅਚਾਰ ਆਪਣਾ ਬਣ ਕੇ ਬਿਲਕੁਲ ਤਿਆਰ ਹੋ ਗਿਆ ਜੀ। ਤੁਸੀਂ ਦੇਖ ਸਕਦੇ ਹੋ ਬਹੁਤ ਹੀ ਵਧੀਆ ਚਟਪਟਾ ਕਰਾਰਾ ਆਪਣਾ ਅਚਾਰ ਬਣ ਕੇ ਤਿਆਰ ਹੋਇਆ। ਤੇ ਇਹਨੂੰ ਤੁਸੀਂ ਸਾਦੇ ਪਰੌਂਠੇ ਨਾਲ ਖਾਓ, ਕਿਸੇ ਵੀ ਸਬ ਫੁਲਕੇ ਨਾਲ ਖਾਓ, ਖਾਣ ਵਿੱਚ ਅਚਾਰ ਬਹੁਤ ਹੀ ਜ਼ਿਆਦਾ ਸਵਾਦ ਲੱਗਦਾ। ਸਪੈਸ਼ਲ ਸਰਦੀ ਸਪੈਸ਼ਲ ਅਚਾਰ। ਤੇ ਜੇਕਰ ਤੁਹਾਨੂੰ ਅੱਜ ਦੀ ਇਸ ਅਚਾਰ ਦੀ ਰੈਸਪੀ ਵਧੀਆ ਲੱਗੇ ਤੇ ਵੀਡੀਓ ਨੂੰ ਲਾਈਕ ਸ਼ੇਅਰ ਜ਼ਰੂਰ ਕਰਿਓ, ਚੈਨਲ ਨੂੰ ਵੀ ਸਬਸਕ੍ਰਾਈਬ ਕਰਿਓ ਤਾਂ ਕਿ ਆਉਣ ਵਾਲੀ ਵੀਡੀਓ ਦਾ ਨੋਟੀਫਿਕੇਸ਼ਨ ਤੁਹਾਡੇ ਤੱਕ ਪਹੁੰਚ ਸਕੇ। ਮਿਲਦੇ ਹਾਂ ਜੀ ਅਗਲੀ ਵੀਡੀਓ ਦੇ ਵਿੱਚ। ਧੰਨਵਾਦ।